ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਚਾਰ ਬਣਾਵਾਂਗੇ ਅਦਰਕ ਦਾ। ਔਲਾ ਰੁੜ ਗਿਆ। ਅਦਰਕ ਦਾ ਤੇ ਮਿਰਚਾਂ ਦਾ, ਐਡੀਆਂ ਐਡੀਆਂ ਮਿਰਚਾਂ ਇਹਨਾਂ ਦਾ, ਵਧੀਆ ਮਿਰਚਾਂ ਤੇ ਔਲੇ ਦਾ। ਆਪਾਂ ਇਹਨਾਂ ਦਾ ਅਚਾਰ ਬਣਾਵਾਂਗੇ ਤੇ ਇਹਨਾਂ ਨੂੰ ਆਪਾਂ ਪਹਿਲਾਂ ਪਾਣੀ 'ਚ ਪਾਵਾਂਗੇ। ਤਿੰਨੇ ਚੀਜ਼ਾਂ ਪਾਈਆ ਪਾਈਆ ਇਹ। ਤੇ ਆਪਾਂ ਇਹਨਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ। ਆਪਾਂ ਇਹ 'ਚ ਕੱਢ ਲਾਂਗੇ ਧੋ ਕੇ ਕੌਲੇ 'ਚ। ਲਓ, ਆਪਾਂ ਸਾਰਾ ਕੁਝ ਧੋ ਲਿਆ, ਔਲੇ, ਮਿਰਚਾਂ ਤੇ ਅਦਰਕ ਇਹ ਆਪਾਂ ਧੋ ਲਿਆ ਤੇ ਆਪਾਂ ਛਿੱਲਾਂਗੇ ਅਦਰਕ, ਛਿੱਲ ਕੇ ਚੀਰਾਂਗੇ। ਮਿਰਚਾਂ ਵੀ ਚੀਰ ਲਈਆਂ ਇਸ ਤਰ੍ਹਾਂ, ਇਸ ਤਰ੍ਹਾਂ ਚੀਰਾ ਪਾ ਲਿਆ ਤੇ ਅਦਰਕ ਵੀ ਚੀਰ ਲਿਆ ਲੰਮਾ ਲੰਮਾ, ਕੋਈ ਮਧਰਾ ਹੈ, ਕੋਈ ਲੰਮਾ ਹੈ। ਤੇ ਔਲਿਆਂ ਨੂੰ ਟੱਕ ਵੀ ਲਾ ਲਏ। ਤੇ ਹੁਣ ਆਪਾਂ ਇਹਨਾਂ ਨੂੰ, ਮਿਰਚਾਂ ਨੂੰ ਆਪਾਂ ਮਸਾਲੇ ਨਾਲ ਭਰਾਂਗੇ। ਬਣਿਆ ਬਣਾਇਆ ਮਸਾਲਾ ਇਹ ਬਾਜ਼ਾਰੋਂ ਲਿਆਂਦਾ, ਬਈ ਘਰੇ ਕੁਛ ਨਹੀਂ ਪਾਇਆ ਇਹਦੇ ਵਿੱਚ ਆਪਾਂ, ਸਾਰਾ ਬਣਿਆ ਬਣਾਇਆ ਵਿੱਚ, ਨੂਣ ਨਾਣ ਸਾਰਾ ਕੁਝ ਵਿੱਚ ਹੀ ਹੈ।
ਲਓ, ਆਪਾਂ ਮਿਰਚਾਂ ਸਾਰੀਆਂ ਭਰ ਲਈਆਂ ਤੇ ਆਪਾਂ ਹੁਣ ਇਹ ਸਾਰਿਆਂ ਨੂੰ ਤਲ ਕੇ ਇਕੱਠਾ ਤੇ ਜਿਹੜਾ ਮਸਾਲਾ ਬਚ ਗਿਆ ਆਪਾਂ ਬਾਅਦ ਚ ਪਾਵਾਂਗੇ ਫਿਰ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤਾਂ ਉਦੋਂ ਆਪਾਂ ਔਲੇ ਤੇ ਆਹ ਮਿਰਚਾਂ ਆਦਾ ਪਾਵਾਂਗੇ। ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਔਲੇ ਤੇ ਅਦਰਕ ਪਾਵਾਂਗੇ। ਬਸ ਆਪਾਂ 2-3 ਮਿੰਟਾਂ ਬਾਅਦ ਮਿਰਚਾਂ ਪਾਵਾਂਗੇ। ਲਓ, ਆਪਣੇ ਔਲੇ ਤੇ ਥੋੜ੍ਹੇ ਥੋੜ੍ਹੇ ਅਦਰਕ ਫਰਾਈ ਹੋ ਗਿਆ ਤੇ ਹੁਣ ਆਪਾਂ ਮਿਰਚਾਂ ਪਾਵਾਂਗੇ। ਬਾਹਲੀ ਅੱਗ ਨਹੀਂ ਬਾਲਦੇ, ਥੋੜ੍ਹੀ ਥੋੜ੍ਹੀ ਮੱਠੀ ਮੱਠੀ ਅੱਗ ਤੇ ਮੱਠਾ ਮਾੜੀ ਮੋਟੀ ਜਿਹੀ ਮੱਚਦੀ ਹੈ ਵਿੱਚ, ਬਾਹਲੀ ਅੱਗ ਨਹੀਂ ਮੱਚਦੀ। ਇਸੇ ਤੇ ਬਣਾਵਾਂਗੇ ਆਪਾਂ। ਆਪਾਂ ਕਿਹੜਾ ਰਿੰਨਣੇ ਹੈ, ਮਾੜੇ ਮਾੜੇ ਬਸ ਇਹ ਤੜਕਾ ਹੀ ਲਾਉਣਾ ਆਪਾਂ।
ਮਿਰਚਾਂ ਤੇ ਔਲੇ ਤਿਆਰ ਹੋ ਗਏ ਤੇ ਆਪਾਂ ਹੁਣ ਲਾਹਵਾਂਗੇ ਇਹਨੂੰ। 5-10 ਮਿੰਟ ਹੋ ਗਏ ਬਣੀ ਜਾਂਦਿਆਂ ਨੂੰ। ਔਲੇ ਤੇ ਮਿਰਚਾਂ ਤੇ ਅਦਰਕ। ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਆ ਮਸਾਲਾ ਪਾਵਾਂਗੇ। ਲਓ ਹੁਣ ਆਪਣਾ ਮਸਾਲਾ, ਅਚਾਰ ਠੰਡਾ ਹੋ ਗਿਆ ਕੁਛ, ਤੇ ਆਪਾਂ ਹੁਣ ਬਾਕੀ ਦਾ ਬਚਿਆ ਮਸਾਲਾ ਸਾਰਾ ਇਹ ਪਾਵਾਂਗੇ ਹੁਣ। ਆਪਾਂ ਰਲਾ ਦਿਆਂਗੇ। ਲਓ, ਆਪਣਾ ਅਚਾਰ ਬਣ ਗਿਆ ਔਲੇ ਮਿਰਚਾਂ ਦਾ ਤੇ ਅਦਰਕ ਦਾ, ਤੇ ਆਪਾਂ ਫਿਰ ਇਹਨੂੰ ਡੱਬੇ 'ਚ ਪਾ ਲਾਂਗੇ ਹੁਣ। ਬਹੁਤ ਵਧੀਆ ਬਣਿਆ ਅਚਾਰ, ਦੇਖੋ ਕਿੱਡਾ ਵਧੀਆ, ਮਿਰਚਾਂ ਵੀ ਬਹੁਤ ਵੱਡੀਆਂ ਵੱਡੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।